ਕਿਸੇ ਨੇ ਬਹੁਤ ਸੋਹਣਾ ਕਿਹਾ ਹੈ ਕਿ ਜੇ ਭਗਵਾਨ ਤੁਹਾਡੇ ਤੋਂ ਇੰਤਜ਼ਾਰ ਕਰਵਾ ਰਹੇ ਹਨ ਤਾਂ ਤੁਸੀਂ ਤਿਆਰ ਰਹਿਣਾ, ਕਿਉਂਕਿ ਤੁਹਾਨੂੰ ਉਸ ਤੋਂ ਬਹੁਤ ਜ਼ਿਆਦਾ ਮਿਲਣ ਵਾਲਾ ਹੈ ਜਿੰਨਾ ਤੁਸੀਂ ਮੰਗਿਆ ਹੈ। ਇੱਕ ਛੋਟੀ ਜਿਹੀ ਕਹਾਣੀ ਤੁਹਾਡੇ ਲਈ। ਇਹ ਕਹਾਣੀ ਪੁਰਾਣੇ ਜ਼ਮਾਨੇ ਦੇ ਇੱਕ ਸੇਠ ਦੀ ਹੈ, ਜਿਨ੍ਹਾਂ ਦੇ ਇੱਕ ਨੌਕਰ ਕੰਮ ਕਰਦਾ ਸੀ। ਬਹੁਤ ਹੀ ਇਮਾਨਦਾਰ ਤੇ ਵਿਸ਼ਵਾਸ ਵਾਲਾ ਨੌਕਰ ਸੀ। ਬਹੁਤ ਸਾਲਾਂ ਤੋਂ ਉਹਨਾਂ ਦੇ ਹੀ ਨੌਕਰੀ ਕਰਦਾ ਸੀ। ਇੱਕ ਵਾਰ ਉਸਨੇ ਕਿਹਾ, ਸੇਠ ਜੀ, ਮੇਰੇ ਮਨ ਵਿੱਚ ਇੱਕ ਇੱਛਾ ਹੈ ਬਹੁਤ ਸਮੇਂ ਤੋਂ ਕਿ ਮੈਂ ਸ਼੍ਰੀ ਜਗਨਨਾਥ ਜੀ ਦੇ ਦਰਸ਼ਨ ਦੇ ਲਈ ਜਾ ਕੇ ਆਵਾਂ। ਜੇ ਤੁਸੀਂ ਮੈਨੂੰ ਆਗਿਆ ਅਤੇ ਛੁੱਟੀ ਦੇਵੋ ਤਾਂ ਮੈਂ ਸ਼੍ਰੀ ਜਗਨਨਾਥਪੁਰੀ ਧਾਮ ਜਾ ਕੇ ਆਉਣਾ ਚਾਹੁੰਦਾ ਹਾਂ, ਭਗਵਾਨ ਦੇ ਦਰਸ਼ਨ ਕਰਨਾ ਚਾਹੁੰਦਾ ਹਾਂ। ਸੇਠ ਜੀ ਨੇ ਕਿਹਾ, ਚੰਗੀ ਗੱਲ ਹੈ, ਜਾਓ, ਜ਼ਰੂਰ ਜਾਓ ਅਤੇ ਇਹ ਤਾਂ ਮੇਰੀ ਕਿਸਮਤ ਹੈ ਕਿ ਤੂੰ ਜਾ ਰਿਹਾ ਹੈ, ਕਿਉਂਕਿ ਮੈਂ ਤਾਂ ਕਦੇ ਵਪਾਰ ਦੇ ਸਿਲਸਿਲੇ ਵਿੱਚ ਜਾ ਹੀ ਨਹੀਂ ਸਕਿਆ, ਮੈਨੂੰ ਕਦੇ ਸਮਾਂ ਹੀ ਨਹੀਂ ਮਿਲਿਆ ਜਾਣ ਦਾ। ਹੁਣ ਤੂੰ ਜਾ ਰਿਹਾ ਹੈ ਤਾਂ ਮੈਂ ਤੇਰੇ ਬਹਾਨੇ ਹੀ ਦਰਸ਼ਨ ਕਰ ਲਵਾਂਗਾ ਅਤੇ ਮੇਰਾ ਇੱਕ ਕੰਮ ਕਰਨਾ, ਇਹ ਮੇਰੇ 100 ਰੁਪਏ ਮੇਰੇ ਵੱਲੋਂ ਭਗਵਾਨ ਦੇ ਚਰਨਾਂ ਵਿੱਚ ਚੜ੍ਹਾ ਦੇਣਾ ਅਤੇ ਮੇਰੇ ਵੱਲੋਂ ਮੱਥਾ ਟੇਕ ਦੇਣਾ। ਨੌਕਰ ਨੇ ਕਿਹਾ, ਜ਼ਰੂਰ, ਇਹ ਕੰਮ ਮੈਂ ਕਰਾਂਗਾ। ਸੇਠ ਜੀ ਨੇ 100 ਰੁਪਏ ਦਿੱਤੇ। ਨੌਕਰ ਨੇ ਉਹ ਰੁਪਏ ਆਪਣੇ ਕੋਲ ਲਏ ਤੇ ਯਾਤਰਾ ਸ਼ੁਰੂ ਕੀਤੀ। ਪੁਰਾਣੇ ਜ਼ਮਾਨੇ ਦੀ ਕਹਾਣੀ ਹੈ। ਉਹ ਪੈਦਲ ਯਾਤਰਾ ਕਰ ਰਿਹਾ ਸੀ। ਪੈਦਲ ਰਸਤੇ ਰਾਹੀਂ ਜਾ ਰਿਹਾ ਸੀ। ਕਈ ਦਿਨ ਲੱਗ ਗਏ ਅਤੇ ਜਦੋਂ ਯਾਤਰਾ ਕਰ ਰਿਹਾ ਸੀ ਤਾਂ ਦੇਖ ਰਿਹਾ ਸੀ ਕਈ ਲੋਕ ਸੰਤ ਤੇ ਭਗਤ ਜਨ ਜਾ ਰਹੇ ਸਨ। ਹਰੀ ਬੋਲ, ਸ਼੍ਰੀ ਹਰੀ ਦਾ ਸਿਮਰਨ ਬੋਲਦੇ, ਜੈ ਜੈ ਕਰਦੇ ਹੋਏ ਜਾ ਰਹੇ ਸਨ। ਜਗਨਨਾਥ ਧਾਮ ਦੀ ਜੈ ਹੋ ਚਲੇ ਜਾ ਰਹੇ ਸਨ। ਇੱਕ ਜਗ੍ਹਾ ਉਸਨੇ ਦੇਖਿਆ ਕਿ ਕੁਝ ਸੰਤ ਜਨ ਤੇ ਜੋ ਭਗਤ ਹਨ, ਸਿਮਰਨ ਕਰਦੇ ਕਰਦੇ, ਭਗਤੀ ਕਰਦੇ ਕਰਦੇ, ਪੈਦਲ ਚੱਲਦੇ ਚੱਲਦੇ ਥੱਕ ਚੁੱਕੇ ਸਨ। ਚਿਹਰੇ ਤੋਂ ਲੱਗ ਰਿਹਾ ਸੀ ਕਿ ਕਈ ਦਿਨਾਂ ਤੋਂ ਕੁਝ ਖਾਇਆ ਨਹੀਂ ਹੈ, ਭੁੱਖੇ ਹਨ। ਤਾਂ ਉਸ ਨੌਕਰ ਨੇ ਸੋਚਿਆ, ਮੇਰੇ ਕੋਲ ਸੇਠ ਜੀ ਦੇ ਦਿੱਤੇ ਹੋਏ 100 ਰੁਪਏ ਹਨ, ਇਹਨਾਂ ਰੁਪਈਆਂ ਨਾਲ ਮੈਂ ਇਹਨਾਂ ਨੂੰ ਭੋਜਨ ਕਰਵਾ ਦਿੰਦਾ ਹਾਂ ਤੇ ਜੇ ਕੁਝ ਬਚਣਗੇ ਤਾਂ ਭਗਵਾਨ ਨੂੰ ਚੜ੍ਹਾ ਦੇਵਾਂਗਾ ਤੇ ਸੇਠ ਜੀ ਜੇ ਪੁੱਛਣਗੇ ਤਾਂ ਇਹੀ ਪੁੱਛਣਗੇ ਕਿ ਪੈਸੇ ਚੜ੍ਹਾ ਦਿੱਤੇ, ਤਾਂ ਮੈਂ ਕਹਿ ਦੇਵਾਂਗਾ ਕਿ ਹਾਂ, ਚੜ੍ਹਾ ਦਿੱਤੇ। ਇਸ ਨਾਲ ਮੈਂ ਝੂਠ ਵੀ ਨਹੀਂ ਬੋਲਾਂਗਾ ਤੇ ਕੰਮ ਵੀ ਹੋ ਜਾਵੇਗਾ। ਤਾਂ ਉਸਨੇ 100 ਰੁਪਏ ਨਾਲ ਭੋਜਨ ਦਾ ਪ੍ਰਬੰਧ ਕੀਤਾ। 98 ਰੁਪਏ ਖਰਚ ਹੋ ਗਏ, ਸਿਰਫ 2 ਰੁਪਏ ਬਚੇ ਅਤੇ ਨੌਕਰ ਸੋਚਣ ਲੱਗਾ ਕਿ ਹੁਣ ਇਹ 2 ਰੁਪਏ ਚੜ੍ਹਾ ਦੇਵੇਗਾ। ਤੇ ਉਹ ਕੁਝ ਦਿਨਾਂ ਵਿੱਚ ਸ਼੍ਰੀ ਜਗਨਨਾਥ ਜੀ ਦੇ ਦਰਬਾਰ 'ਤੇ ਪਹੁੰਚਿਆ। ਜਾ ਕੇ ਉਸਨੇ ਪ੍ਰਣਾਮ ਕੀਤਾ, ਮੱਥਾ ਟੇਕਿਆ ਤੇ ਸ਼੍ਰੀ ਜਗਨਨਾਥ ਜੀ ਦੇ ਚਰਨਾਂ ਵਿੱਚ ਉਹ 2 ਰੁਪਏ ਚੜ੍ਹਾ ਦਿੱਤੇ ਅਤੇ ਬੋਲਿਆ ਕਿ ਭਗਵਾਨ, ਇਹ ਮੇਰੇ ਵੱਲੋਂ ਨਹੀਂ ਹਨ, ਬਲਕਿ ਮੇਰੇ ਸੇਠ ਜੀ ਦੇ ਵੱਲੋਂ ਹਨ। ਉਹਨਾਂ ਦਾ ਪ੍ਰਣਾਮ ਸਵੀਕਾਰ ਕਰਨਾ ਅਤੇ 2 ਰੁਪਏ ਦਾ ਦਾਨ ਉਹਨਾਂ ਨੇ ਚੜ੍ਹਾਇਆ, ਇਸ ਨੂੰ ਸਵੀਕਾਰਨਾ। ਉਸ ਤੋਂ ਬਾਅਦ ਉਹ ਉੱਥੋਂ ਅੱਗੇ ਵਧਿਆ ਵਾਪਸੀ ਵਾਸਤੇ। ਉਸ ਦੀ ਪੈਦਲ ਯਾਤਰਾ ਸ਼ੁਰੂ ਹੋਈ। ਉਹ ਇਹੀ ਸੋਚਦਾ ਆ ਰਿਹਾ ਸੀ ਕਿ ਸੇਠ ਜੀ ਜੇ ਪੁੱਛਣਗੇ ਕਿ ਪੈਸੇ ਚੜ੍ਹਾ ਦਿੱਤੇ ਤੇ ਮੈਂ ਬੋਲਾਂਗਾ ਹਾਂ, ਚੜ੍ਹਾ ਦਿੱਤੇ।
ਕਰੀਬ 2-3 ਦਿਨ ਉਸ ਦੀ ਯਾਤਰਾ ਨੂੰ ਹੋਏ ਹੋਣਗੇ, ਵਾਪਸੀ ਵਾਲੀ ਯਾਤਰਾ ਨੂੰ। ਉਹਨਾਂ ਦਿਨਾਂ ਵਿੱਚ ਹੀ ਸੇਠ ਜੀ ਨੂੰ ਰਾਤ ਨੂੰ ਇੱਕ ਸੁਪਨਾ ਆਉਂਦਾ ਹੈ। ਸ਼੍ਰੀ ਜਗਨਨਾਥ ਜੀ ਉਹਨਾਂ ਨੂੰ ਦਰਸ਼ਨ ਦਿੰਦੇ ਹਨ। ਭਗਵਾਨ ਜੀ ਕਹਿੰਦੇ ਹਨ ਕਿ ਸੇਠ, ਤੁਹਾਡੇ 98 ਰੁਪਏ ਮੈਨੂੰ ਪ੍ਰਾਪਤ ਹੋ ਗਏ, ਤੇਰੇ ਤੇ ਹੋਰ ਕਿਰਪਾ ਹੋਵੇ ਦਾ ਆਸ਼ੀਰਵਾਦ ਦਿੰਦੇ ਹਨ ਤੇ ਆਪਣਾ ਅੰਤਰ ਧਿਆਨ ਹੋ ਜਾਂਦੇ ਹਨ। ਸੇਠ ਜੀ ਦੀ ਨੀਂਦ ਖੁੱਲ੍ਹਦੀ ਹੈ ਤੇ ਕਹਿੰਦੇ ਹਨ, ਮੇਰਾ ਨੌਕਰ ਬੜਾ ਇਮਾਨਦਾਰ ਹੈ, ਉਸਨੇ 98 ਰੁਪਏ ਚੜ੍ਹਾ ਦਿੱਤੇ, ਪਰ 2 ਰੁਪਈਆਂ ਦਾ ਕੀ ਕੀਤਾ? ਅਜਿਹੀ ਕੀ ਮੁਸੀਬਤ ਜਾਂ ਮਜਬੂਰੀ ਆ ਗਈ ਕਿ ਉਸਨੇ 2 ਰੁਪਏ ਖਰਚ ਦਿੱਤੇ? ਉਸਨੂੰ ਕਿਤੇ ਕੋਈ ਸੱਟ ਤਾਂ ਨਹੀਂ ਲੱਗੀ ਜਾਂ ਬਿਮਾਰ ਤਾਂ ਨਹੀਂ ਹੋ ਗਿਆ? ਬਹੁਤ ਕੁਝ ਸੇਠ ਜੀ ਦੇ ਦਿਮਾਗ ਵਿੱਚ ਚੱਲਣ ਲੱਗਾ। ਇੱਧਰ ਉਹ ਜੋ ਨੌਕਰ ਸੀ, ਆਪਣੀ ਯਾਤਰਾ ਪੂਰੀ ਕਰਕੇ ਵਾਪਸ ਪਹੁੰਚਿਆ, ਸੇਠ ਕੋਲ ਗਿਆ, ਉਸਨੂੰ ਪ੍ਰਣਾਮ ਕੀਤਾ ਤੇ ਆਪਣੀ ਯਾਤਰਾ ਬਾਰੇ ਦੱਸਿਆ ਕਿ ਬਹੁਤ ਵਧੀਆ ਰਹੀ ਅਤੇ ਸੇਠ ਜੀ ਨੇ ਉਹ ਪ੍ਰਸ਼ਨ ਕੀਤਾ ਜੋ ਉਹਨਾਂ ਨੇ ਕਰਨਾ ਸੀ ਕਿ ਪੈਸੇ ਚੜ੍ਹਾ ਦਿੱਤੇ? ਨੌਕਰ ਨੇ ਕਿਹਾ, ਹਾਂਜੀ ਸਾਹਿਬ, ਪੈਸੇ ਚੜ੍ਹਾ ਦਿੱਤੇ। ਸੇਠ ਜੀ ਨੇ ਕਿਹਾ, 98 ਰੁਪਏ ਹੀ ਚੜ੍ਹਾਏ ਹਨ, 2 ਰੁਪਈਆਂ ਦਾ ਕੀ ਕੀਤਾ? ਨੌਕਰ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਹੀ ਰਹਿ ਗਈਆਂ। ਕਿਹਾ ਕਿ ਤੁਹਾਨੂੰ ਕਿਸ ਨੇ ਦੱਸਿਆ? ਸੇਠ ਜੀ ਨੇ ਕਿਹਾ, ਮੈਨੂੰ ਸੁਪਨੇ ਵਿੱਚ ਸ਼੍ਰੀ ਜਗਨਨਾਥ ਜੀ ਦੇ ਦਰਸ਼ਨ ਹੋਏ ਅਤੇ ਮੈਨੂੰ ਕਿਹਾ ਕਿ ਸੇਠ, ਮੈਨੂੰ ਤੇਰੇ 98 ਰੁਪਏ ਪ੍ਰਾਪਤ ਹੋ ਗਏ ਹਨ ਤੇ ਬੇਟਾ ਤੂੰ ਇਹ ਦੱਸ 2 ਰੁਪਈਆਂ ਦਾ ਕੀ ਹੋਇਆ? ਸਭ ਠੀਕ ਤਾਂ ਹੈ? ਤੈਨੂੰ ਕੋਈ ਜ਼ਰੂਰਤ ਤਾਂ ਨਹੀਂ ਪਈ? ਬਿਮਾਰ ਤਾਂ ਨਹੀਂ ਹੋ ਗਿਆ ਸੀ? ਉਸ ਨੌਕਰ ਨੇ ਕਿਹਾ, ਸੇਠ ਜੀ, ਮੈਂ ਤਾਂ ਸਿਰਫ 2 ਰੁਪਏ ਹੀ ਚੜ੍ਹਾਏ ਸੀ, 98 ਰੁਪਈਆਂ ਦਾ ਸੰਤਾਂ ਤੇ ਭਗਤਾਂ ਨੂੰ ਭੋਜਨ ਕਰਵਾਇਆ ਸੀ। ਭਗਵਾਨ ਨੇ ਉਹ 98 ਰੁਪਏ ਸਵੀਕਾਰ ਕਰ ਲਏ, 2 ਰੁਪਈਆਂ ਦੇ ਬਾਰੇ ਤੁਹਾਨੂੰ ਨਹੀਂ ਦੱਸਿਆ, ਜਦ ਕਿ ਮੈਂ 2 ਰੁਪਏ ਉਹਨਾਂ ਨੂੰ ਨਗਦ ਚੜ੍ਹਾਏ ਸਨ। ਸੇਠ ਜੀ ਨੇ ਕਿਹਾ, ਤੇਰੇ ਬਹਾਨੇ ਹੀ ਸਹੀ, ਭਗਵਾਨ ਨੇ ਮੈਨੂੰ ਦਰਸ਼ਨ ਦਿੱਤੇ। ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੀਵ ਸੇਵਾ ਹੀ, ਮਾਨਵ ਸੇਵਾ ਹੀ ਸਭ ਤੋਂ ਵੱਡੀ ਸੇਵਾ ਹੈ, ਸਭ ਤੋਂ ਵੱਡੀ ਪੂਜਾ ਹੈ। ਇਸ ਲਈ ਹਮੇਸ਼ਾ ਦੂਜਿਆਂ ਦੀ ਮਦਦ ਕਰਦੇ ਰਹੋ, ਭਗਵਾਨ ਤੁਹਾਡੇ ਤੇ ਖੁਸ਼ ਜ਼ਰੂਰ ਹੋਣਗੇ। ਧੰਨਵਾਦ।